ਇਹ ਟੋਏ ਆ ਜਿਹੜੇ ਵੱਡੇ ਹਾਦਸੇ ਨੂੰ ਸੱਦਾ ਦੇ ਰਹੇ ਆ। ਇਹਨਾਂ ਟੋਇਆਂ ਦੇ ਵਿੱਚ ਵੱਜ ਕੇ ਰਾਤ ਨੂੰ ਟਰੱਕ ਪਲਟਿਆ ਦੋ। ਇੱਥੇ ਵਿਅਕਤੀ ਨਵੀਂ ਗੱਡੀ ਲੈ ਕੇ ਆਇਆ ਸੀ ਤਾਂ ਇਹਨਾਂ ਟੋਇਆਂ ਦੇ ਵਿੱਚ ਵੱਜ ਕੇ ਹੀ ਉਹ ਗੱਡੀ ਨੂੰ ਅੱਗ ਲੱਗੀ ਆ ਤੇ ਉਸ ਗੱਡੀ ਦੇ ਵਿੱਚ ਤਿੰਨ ਸਾਲ ਦਾ ਬੱਚਾ ਸੀ, ਉਸ ਤਿੰਨ ਸਾਲ ਦੇ ਬੱਚੇ ਦੇ ਪੱਟ ਟੁੱਟੇ ਆ। ਇੱਕ ਆਰਜੀ ਤੌਰ ਤੇ ਇੱਥੇ ਮਿੱਟੀ ਪਾ ਦਿੱਤੀ ਗਈ ਆ, ਇੱਥੇ ਮਿੱਟੀ ਪਾ ਦਿੱਤੀ ਗਈ ਆ। ਮੀਂਹ ਆਉਣ ਤੋਂ ਬਾਅਦ ਦੇ ਵਿੱਚ ਇਹ ਮਿੱਟੀ ਵੀ ਬਹਿ ਜਾਣੀ ਹੈ। ਇਹ ਮਿੱਟੀ ਆ ਜਿਹੜੀ ਮੀਂਹ ਤੋਂ ਬਾਅਦ ਬੈਠ ਜੂਗੀ, ਪਰ ਇੱਥੇ ਹੋਰ ਵੀ ਇਹ ਮਿੱਟੀ ਆ ਹੋਰ ਵੀ ਵੱਡੇ ਹਾਦਸੇ ਦਾ ਸੱਦਾ ਦੇ ਰਹੀ ਆ। ਇਹ ਲਾਭ ਸਿੰਘ ਉਗੋਕੇ ਦਾ ਜਿਹੜਾ ਵਿਧਾਨ ਸਭਾ ਹਲਕਾ, ਇੱਥੋਂ ਦੀ ਐਮਐਲਏ ਸਾਹਿਬ ਵੀ ਗੁਜ਼ਰਦੇ ਹੋਣਗੇ, ਪ੍ਰਸ਼ਾਸਨ ਵੀ ਇੱਥੋਂ ਦੀ ਗੁਜ਼ਰਦਾ ਹੋਊਗਾ, ਕਿ ਉਹਨਾਂ ਦੀ ਨਜ਼ਰ ਦੇ ਵਿੱਚ ਇਹ ਰੋਡ ਨਹੀਂ ਆਇਆ? ਕਿ ਉਹਨਾਂ ਦੀ ਨਜ਼ਰ ਦੇ ਵਿੱਚ ਇਹ ਵੱਡੇ ਵੱਡੇ ਟੋਏ ਆ ਜਿਹੜੇ ਨੈਸ਼ਨਲ ਹਾਈਵੇ ਦੇ ਉੱਪਰ ਇਹ ਨਜ਼ਰ ਨਹੀਂ ਆਏ? ਕਿ ਜਦੋਂ ਵੱਡਾ ਹਾਦਸਾ ਹੋ ਗਿਆ, ਕਿਸੇ ਦਾ ਜਾਨੀ ਨੁਕਸਾਨ ਦੇ ਨਾਲ ਨਾਲ ਮਾਲੀ ਨੁਕਸਾਨ ਦੇ ਨਾਲ ਨਾਲ ਜਾਨੀ ਨੁਕਸਾਨ ਹੋ ਗਿਆ, ਉਦੋਂ ਇਹਨਾਂ ਟੋਇਆਂ ਦੀ ਭਰਪਾਈ ਕੀਤੀ ਜਾਊਗੀ? ਰਾਤ ਨੂੰ ਰਾਤ ਨੂੰ ਗੁਜ਼ਰਦੇ ਹੋ ਕਿਦਾਂ ਦਾ ਡਰ ਹੁੰਦਾ ਹੋਊ ਮਨ ਦੇ ਵਿੱਚ?
ਡਰ ਹੈਗਾ ਹੀ ਆ ਜੀ। ਵੇਖੋ ਜੀ, ਪਤਾ ਹੀ ਨਹੀਂ ਲੱਗਦਾ ਟੋਏ ਦਾ, ਸਿਰ ਤੇ ਆ ਕੇ ਪਤਾ ਲੱਗਦਾ ਨਾ ਪਿੱਛੇ ਕੋਈ ਇਹਦਾ ਸਪੀਡ।
ਪਿੱਛੇ ਕੋਈ ਬੈਨਰ ਵੀ ਨਹੀਂ ਲਾਇਆ ਹੋਇਆ,
ਕੋਈ ਨਹੀਂ ਲਾਇਆ, ਸਾਰੇ ਪੱਟ ਕੇ ਲੈ ਗਏ।
ਮੈਂ ਟੋਏ ਦੇ ਵਿੱਚ ਖੜਾ ਤੇ ਘੱਟੋ ਘੱਟ ਨਾਲ ਵੀ ਦੋ ਤੋਂ ਢਾਈ ਫੁੱਟ ਡੂੰਘਾ ਟੋਆ, ਨੈਸ਼ਨਲ ਹਾਈਵੇ ਆ ਇਹ।
ਆਹੀ ਬੁਰਾ ਹਾਲ ਆ, ਡੇਲੀ ਦਾ ਐਕਸੀਡੈਂਟ ਹੁੰਦਾ ਇੱਥੇ। ਗੱਡੀ ਆ ਜਿਹੜਾ ਮਲਬਾ ਪੱਟਿਆ ਪਿਆ, ਮਾੜਾ ਜਿਹਾ ਟਾਇਰ ਚੜਿਆ, ਗੱਡੀ ਪਲਟ ਗਈ। ਟਰੱਕ ਸੀ ਭਰਿਆ ਹੋਇਆ।
ਆਹ ਗੱਟੇ ਰੱਖੇ ਹੋਏ ਆ ਇੱਥੇ, ਆਹ ਗੱਟੇ ਰੱਖੇ ਹੋਏ ਆ, ਕਿ ਆਹ ਗੱਡੇ ਗੱਟੇ ਆ ਜਿਹੜੇ ਗੱਡੀ ਪਲਟਣ ਨੂੰ ਰੋਕ ਦੇਣਗੇ? ਤੁਸੀਂ ਪਹੁੰਚ ਕੀਤੀ ਐਮਐਲਏ ਸਾਹਿਬ ਕੋਲੇ, ਲਾਭ ਸਿੰਘ ਉਗੋਕੇ ਕੋਲੇ?
ਮਹਿਕਮਾ ਕੁਛ ਨਹੀਂ ਕਰ ਰਿਹਾ ਜੀ, ਸਭ ਖਾਣ ਦੇ ਯਾਰ ਆ।
ਹਾਂ, ਕੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਬਣਦੀ ਜਿਹਨੇ ਠੇਕਾ ਲਿਆ ਇਸ ਨੂੰ ਪੱਟਣ ਦਾ ਜਾਂ ਢਾਉਣ ਦਾ? ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਬੰਦੇ ਤੋਂ ਟੋਏ ਭਰਵਾਏ ਜਾਣ। ਨੈਸ਼ਨਲ ਹਾਈਵੇ ਆ, ਮੁੱਖ ਮੰਤਰੀ ਸਾਹਿਬ ਵੱਡੇ ਵੱਡੇ ਦਾਅਵੇ ਕਰਦੇ ਆ, ਪਰ ਬਾਕੀ ਮੁੱਖ ਮੰਤਰੀ ਸਾਹਿਬ ਆਹ ਟੋਏ ਤੁਹਾਨੂੰ ਨਜ਼ਰ ਨਹੀਂ ਆ ਰਹੇ। ਸਤਿ ਸ਼੍ਰੀ ਅਕਾਲ, punjabi lok channel ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਦਾਣਾ। ਅਸੀਂ ਮੌਜੂਦ ਹਾਂ ਨੈਸ਼ਨਲ ਹਾਈਵੇ, ਇਹ ਚੰਡੀਗੜ੍ਹ ਤੋਂ ਮੋਗੇ ਨੂੰ ਰੋਡ, ਮੋਗੇ ਨੂੰ ਜੋੜਦਾ, ਤਾਂ ਬਰਨਾਲਾ ਤੋਂ ਮੋਗੇ ਰੋਡ ਨੈਸ਼ਨਲ ਹਾਈਵੇ ਤੇ ਅਸੀਂ ਮੌਜੂਦ ਹਾਂ। ਇਹ ਟੋਲ ਪਲਾਜ਼ਾ, ਇਹ ਟੋਲ ਪਲਾਜ਼ਾ ਨੇੜੇ ਪੱਖੋ ਕੇ ਪੱਖੋ ਕੰਚਕਾਂ ਦੇ ਉੱਪਰ ਪਾਇਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਇਸ ਟੋਲ ਪਲਾਜ਼ੇ ਨੂੰ ਲੈ ਕੇ ਲੰਮਾ ਸਮਾਂ ਲੋਕਾਂ ਦੇ ਵੱਲੋਂ ਸੰਘਰਸ਼ ਲੜਿਆ ਗਿਆ, ਕਿਸਾਨ ਯੂਨੀਅਨਾਂ ਦੇ ਵੱਲੋਂ ਸੰਘਰਸ਼ ਲੜਿਆ ਗਿਆ, ਚਾਹੇ ਉਹ ਡਕੌਂਦਾ ਯੂਨੀਅਨ ਦੀ ਗੱਲ ਹੋਵੇ, ਚਾਹੇ ਉਹ ਉਗਰਾਹਾਂ ਜਥੇਬੰਦੀ ਦੀ ਗੱਲ ਹੋਵੇ। ਇੱਥੇ ਇਸੇ ਥਾਂ ਦੇ ਉੱਪਰ ਧਰਨੇ ਲੱਗੇ ਇਸ ਟੋਲ ਪਲਾਜ਼ੇ ਨੂੰ ਬੰਦ ਕਰਵਾਉਣ ਦੇ ਲਈ। ਲੰਮੇ ਸੰਘਰਸ਼ ਤੋਂ ਬਾਅਦ ਦੇ ਵਿੱਚ, ਲਗਭਗ ਇੱਕ ਸਾਲ ਦੇ ਸੰਘਰਸ਼ ਤੋਂ ਬਾਅਦ ਦੇ ਵਿੱਚ ਇਸ ਟੋਲ ਪਲਾਜ਼ੇ ਨੂੰ ਬੰਦ ਕਰਵਾਇਆ ਗਿਆ। ਪਰ ਬੰਦ ਕਰਵਾਉਣ ਤੋਂ ਬਾਅਦ ਦੇ ਵਿੱਚ ਇਹ ਸੜਕ ਦੀ ਦਸ਼ਾ ਕੀ ਹੈ, ਉਹ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਧਰ ਟੋਏ ਪਏ ਹੋਏ ਆ, ਉਸ ਤੋਂ ਬਾਅਦ ਦੇ ਵਿੱਚ ਟੋਏ ਭਰਨ ਦੀ ਕੋਸ਼ਿਸ਼ ਇੱਕ ਵਾਰ ਵੀ ਨਹੀਂ ਕੀਤੀ ਗਈ।
ਇੱਥੇ ਟੋਏ ਜਿਹੜੇ ਆ ਉਹ ਭਰੇ ਹੋਏ ਆ, ਤੁਹਾਨੂੰ ਤਸਵੀਰਾਂ ਦੇ ਰਾਹੀਂ ਅਸੀਂ ਦਿਖਾ ਰਹੇ ਆ। ਇਹ ਟੋਏ ਆ ਜਿਹੜੇ ਵੱਡੇ ਹਾਦਸੇ ਨੂੰ ਸੱਦਾ ਦੇ ਰਹੇ ਆ। ਤੁਹਾਨੂੰ ਦੱਸ ਦਈਏ, ਇੱਥੇ ਆ ਕੇ ਅਸੀਂ ਸਥਾਨਕ ਲੋਕਾਂ ਦੇ ਨਾਲ ਆਫ the record ਗੱਲ ਕੀਤੀ, ਉਹਨਾਂ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਮਨਾ ਕਰ ਦਿੱਤਾ। ਉਹਨਾਂ ਨੇ ਦੱਸਿਆ ਕਿ ਇੱਥੇ ਜਿਹੜੇ ਦੋ ਟਰੱਕ ਪਲਟੇ ਆ, ਇਸੇ ਟੋਏ ਉਹ ਟਰੱਕ ਪਲਟਣ ਦਾ ਕਾਰਨ ਬਣੇ ਆ। ਇਹਨਾਂ ਟੋਇਆਂ ਦੇ ਵਿੱਚ ਵੱਜ ਕੇ ਰਾਤ ਨੂੰ ਟਰੱਕ ਪਲਟੇ ਆ ਦੋ ਇੱਥੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਨਵੀਂ ਗੱਡੀ ਲੈ ਕੇ ਆਇਆ ਸੀ, ਤਾਂ ਇਹਨਾਂ ਟੋਇਆਂ ਦੇ ਵਿੱਚ ਵੱਜ ਕੇ ਹੀ ਉਹ ਗੱਡੀ ਨੂੰ ਅੱਗ ਲੱਗੀ ਆ ਤੇ ਉਸ ਗੱਡੀ ਦੇ ਵਿੱਚ ਤਿੰਨ ਸਾਲ ਦਾ ਬੱਚਾ ਸੀ, ਉਸ ਤਿੰਨ ਸਾਲ ਦੇ ਬੱਚੇ ਦੇ ਪੱਟ ਟੁੱਟੇ ਆ। ਤੁਹਾਨੂੰ ਤਸਵੀਰ ਕੈਮਰਾਮੈਨ ਨੂੰ ਬੇਨਤੀ ਕਿ ਵੀ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਕਿਸ ਤਰ੍ਹਾਂ ਇੱਕ ਆਰਜੀ ਤੌਰ ਤੇ ਇੱਥੇ ਮਿੱਟੀ ਪਾ ਦਿੱਤੀ ਗਈ ਆ। ਇੱਥੇ ਮਿੱਟੀ ਪਾ ਦਿੱਤੀ ਗਈ ਆ, ਮੀਂਹ ਆਉਣ ਤੋਂ ਬਾਅਦ ਦੇ ਵਿੱਚ ਇਹ ਮਿੱਟੀ ਵੀ ਬਹਿ ਜਾਣੀ ਹੈ। ਇਹ ਮਿੱਟੀ ਆ ਜਿਹੜੀ ਮੀਂਹ ਤੋਂ ਬਾਅਦ ਬੈਠ ਜੂਗੀ, ਪਰ ਇੱਥੇ ਹੋਰ ਵੀ ਇਹ ਮਿੱਟੀ ਆ ਹੋਰ ਵੀ ਵੱਡੇ ਹਾਦਸੇ ਦਾ ਸੱਦਾ ਦੇ ਰਹੀ ਆ। ਤੁਹਾਨੂੰ ਤਸਵੀਰਾਂ ਰਾਹੀਂ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਆ। ਇੱਥੋਂ ਦੇ ਵਿਧਾਇਕ ਨੇ ਲਾਭ ਸਿੰਘ ਉਗੋਕੇ, ਵਿਧਾਨ ਸਭਾ ਹਲਕਾ ਇਹ ਭਦੌੜ ਪਾ ਜਾਂਦਾ, ਇੱਥੋਂ ਚਰਨਜੀਤ ਸਿੰਘ ਚੰਨੀ ਵੀ ਚੋਣ ਲੜੇ ਨੇ। ਤਾਂ ਇਹ ਲਾਭ ਸਿੰਘ ਉਗੋਕੇ ਦਾ ਜਿਹੜਾ ਵਿਧਾਨ ਸਭਾ ਹਲਕਾ, ਇੱਥੋਂ ਦੀ ਐਮਐਲਏ ਸਾਹਿਬ ਵੀ ਗੁਜ਼ਰਦੇ ਹੋਣਗੇ, ਪ੍ਰਸ਼ਾਸਨ ਵੀ ਇੱਥੋਂ ਦੀ ਗੁਜ਼ਰਦਾ ਹੋਊਗਾ, ਕਿ ਉਹਨਾਂ ਦੀ ਨਜ਼ਰ ਦੇ ਵਿੱਚ ਇਹ ਰੋਡ ਨਹੀਂ ਆਇਆ? ਕਿ ਉਹਨਾਂ ਦੀ ਨਜ਼ਰ ਦੇ ਵਿੱਚ ਇਹ ਵੱਡੇ ਵੱਡੇ ਟੋਏ ਆ ਜਿਹੜੇ ਨੈਸ਼ਨਲ ਹਾਈਵੇ ਦੇ ਉੱਪਰ ਇਹ ਨਜ਼ਰ ਨਹੀਂ ਆਏ? ਕਿ ਜਦੋਂ ਵੱਡਾ ਹਾਦਸਾ ਹੋ ਗਿਆ, ਕਿਸੇ ਦਾ ਜਾਨੀ ਨੁਕਸਾਨ ਦੇ ਨਾਲ ਨਾਲ ਮਾਲੀ ਨੁਕਸਾਨ ਦੇ ਨਾਲ ਨਾਲ ਜਾਨੀ ਨੁਕਸਾਨ ਹੋ ਗਿਆ, ਉਦੋਂ ਇਹਨਾਂ ਟੋਇਆਂ ਦੀ ਭਰਪਾਈ ਕੀਤੀ ਜਾਊਗੀ? ਸਾਨੂੰ ਸਥਾਨਕ ਲੋਕਾਂ ਨੇ ਦੱਸਿਆ ਆਫ the record ਕਿ ਤਿੰਨ ਟਰੱਕ ਪਲਟੇ ਆ ਇੱਥੇ ਤੇ ਇੱਕ ਗੱਡੀ ਆ ਜਿਹੜੀ ਇੱਥੇ ਇਹਨਾਂ ਟੋਇਆਂ ਦੇ ਵਿੱਚ ਵੱਜ ਕੇ ਇੱਕ ਗੱਡੀ ਪਲਟੀ ਆ ਤੇ ਉਸ ਗੱਡੀ ਨੂੰ ਅੱਗ ਲੱਗੀ ਆ। ਤਿੰਨ ਸਾਲ ਦਾ ਬੱਚਾ ਸੀ ਉਸ ਗੱਡੀ ਦੇ ਵਿੱਚ, ਤਾਂ ਉਹ ਬੱਚੇ ਦੇ ਪੱਟ ਟੁੱਟੇ ਆ। ਪਹਿਲਾਂ ਹਾਦਸੇ ਬਹੁਤ ਵੱਡੇ ਹੋਏ ਆ। ਆਫ the record ਲੋਕਾਂ ਨੇ ਗੱਲਬਾਤ ਕੀਤੀ ਆ ਕਿ ਉਹਨਾਂ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਇੱਟਾਂ ਨੇ ਉਵੇਂ ਖਿਲਰੀਆਂ ਹੋਈਆਂ ਨੇ। ਜੇਕਰ ਇੱਥੇ ਕਿਉਂਕਿ ਨੈਸ਼ਨਲ ਹਾਈਵੇ ਆ, ਤੇਜ਼ ਰਫ਼ਤਾਰ ਨਾਲ ਗੱਡੀ ਆਉਂਦੀ ਆ, ਰਾਤ ਨੂੰ ਪਹਿਲਾਂ ਟਰੱਕ ਪਲਟਿਆ, ਫਿਰ ਗੱਡੀ ਪਲਟੀ ਆ, ਉਸ ਤੋਂ ਬਾਅਦ ਦੇ ਵਿੱਚ ਵੀ ਇਹਨਾਂ ਟੋਇਆਂ ਦੀ ਜਿਹੜੀ ਆ ਉਹ ਭਰਪਾਈ ਨਹੀਂ ਕੀਤੀ ਗਈ। ਮੈਂ ਟੋਏ ਦੇ ਵਿੱਚ ਖੜਾ ਤੇ ਘੱਟੋ ਘੱਟ ਨਾਲ ਵੀ ਦੋ ਤੋਂ ਢਾਈ ਫੁੱਟ ਡੂੰਘਾ ਟੋਇਆ। ਨੈਸ਼ਨਲ ਹਾਈਵੇ ਆ ਇਹ, ਚੰਡੀਗੜ੍ਹ ਤੋਂ ਇਹ ਮੋਗੇ ਨੂੰ ਜੋੜਦਾ ਨੈਸ਼ਨਲ ਹਾਈਵੇ, ਵੱਡਾ ਹਾਈਵੇ ਆ ਤੇ ਇਹ ਟੋਲ ਪਲਾਜ਼ਾ ਲੱਗਿਆ ਹੋਇਆ ਸੀ। ਟੋਲ ਪਲਾਜ਼ਾ ਬੰਦ ਹੋਣ ਤੋਂ ਬਾਅਦ ਦੇ ਵਿੱਚ ਵੀ ਨਾ ਪ੍ਰਸ਼ਾਸਨ ਦੇ ਵੱਲੋਂ, ਨਾ ਵਿਧਾਇਕ ਸਾਹਿਬ ਲਾਭ ਸਿੰਘ ਉੱਗੋ ਉਗੋਕੇ ਦੇ ਵੱਲੋਂ ਕੋਈ ਇੱਥੇ ਟੋਏ ਭਰਨ ਦੀ ਜਿਹੜੀ ਆ ਉਹ ਕਾਰਵਾਈ ਕੀਤੀ ਗਈ ਆ। ਨਾ ਪ੍ਰਸ਼ਾਸਨ ਦੀ ਨਜ਼ਰ ਦੇ ਵਿੱਚ ਨਹੀਂ ਆ ਇਹ, ਕਿ ਵਿਧਾਇਕ ਸਾਹਿਬ ਦੇ ਵਿਧਾਇਕ ਸਾਹਿਬ ਦੇ ਨਜ਼ਰ ਦੇ ਵਿੱਚ ਨਹੀਂ ਆ ਇਹ, ਕਿ ਉਸ ਤੋਂ ਬਾਅਦ ਦੇ ਵਿੱਚ ਕਾਰਵਾਈ ਹੋਊਗੀ ਜਦੋਂ ਕੋਈ ਵੱਡਾ ਜਾਨੀ ਮਾਲੀ ਨੁਕਸਾਨ ਹੋ ਗਿਆ। ਇਸ ਤੋਂ ਪਹਿਲਾਂ ਵੀ ਹਾਦਸੇ ਹੋਏ, ਸਾਨੂੰ ਸਥਾਨਕ ਲੋਕਾਂ ਨੇ ਦੱਸਿਆ। ਤਾਂ ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਅੱਗੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਜਿਹੜਾ ਰੋਡ ਦੇ ਉੱਪਰ ਆ। ਅਸੀਂ ਇੱਥੇ ਕਾਮੇ ਲੱਗੇ ਹੋਏ ਸੀਗੇ, ਕਾਮਿਆਂ ਨਾਲ ਆ ਕੇ ਅਸੀਂ ਆਫ the record ਗੱਲਬਾਤ ਕੀਤੀ, ਉਹਨਾਂ ਨੇ ਵੀ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਦੱਸਿਆ, ਉਹਨਾਂ ਨੂੰ ਪੁੱਛਿਆ ਸੀ ਕਿ ਕੋਈ ਵੀ ਇੱਥੇ ਬੈਨਰ ਨਹੀਂ ਲੱਗਿਆ ਹੋਇਆ, ਨਾ ਕੋਈ ਇੱਥੇ ਬੈਨਰ ਲੱਗਿਆ ਹੋਇਆ।
ਜਿਹਦਾ ਲਿਖਿਆ ਹੁੰਦਾ ਕਿ ਹੌਲੀ ਚੱਲੋ, ਅੱਗੇ ਟੋਏ ਆ ਸੜਕ ਤੇ, ਨਾ ਉਹੀ ਬੈਨਰ ਲੱਗਿਆ ਹੋਇਆ ਇੱਥੇ। ਬਿਲਕੁਲ ਜਿਹੜੇ ਗੱਟੇ ਰੱਖੇ ਹੋਏ ਆ, ਕੀ ਗੱਟੇ ਆ? ਅਸੀਂ ਕਾਮਿਆਂ ਨਾਲ ਆ ਕੇ ਗੱਲਬਾਤ ਕੀਤੀ ਆ, ਉਹਨਾਂ ਨੇ ਦੱਸਿਆ ਕਿ ਸਾਡੇ ਗੱਟੇ ਲਾਏ ਹੋਏ ਆ। ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ ਦੇ ਰਾਹੀਂ ਕਿ ਗੱਟੇ ਆ ਜਿਹੜੀ ਕੁਆਂਟਲ ਦੀ ਗੱਡੀ ਨੂੰ ਪਲਟਣ ਤੋਂ ਰੋਕ ਦੇਣਗੇ। ਬਿਲਕੁਲ ਇਹ ਟੋਏ ਸੜਕ ਦੇ ਬਿਲਕੁਲ ਵਿਚਕਾਰ ਆ। ਇਹ ਨੈਸ਼ਨਲ ਹਾਈਵੇ ਆ, ਚੰਡੀਗੜ੍ਹ ਟੂ ਮੋਗੇ ਨੂੰ ਜੋੜਦਾ। ਤੁਹਾਨੂੰ ਦੱਸ ਦਈਏ, ਆਹ ਗੱਟੇ ਰੱਖੇ ਹੋਏ ਆ ਇੱਥੇ। ਤਸਵੀਰਾਂ ਦੇ ਰਾਹੀਂ ਅਸੀਂ ਆਫ the record ਗੱਲਬਾਤ ਕੀਤੀ, ਉਹਨਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਕਿ ਇੱਥੇ ਠੇਕੇਦਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ? ਕੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਬਣਦੀ? ਜਿਹਨੇ ਠੇਕਾ ਲਿਆ ਇਸ ਨੂੰ ਪੱਟਣ ਦਾ ਜਾਂ ਢਾਉਣ ਦਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਬੰਦੇ ਤੋਂ ਟੋਏ ਭਰਵਾਏ ਜਾਣ। ਨੈਸ਼ਨਲ ਹਾਈਵੇ ਆ, ਮੁੱਖ ਮੰਤਰੀ ਸਾਹਿਬ ਵੱਡੇ ਵੱਡੇ ਦਾਅਵੇ ਕਰਦੇ ਆ, ਪਰ ਪਰ ਕੀ ਮੁੱਖ ਮੰਤਰੀ ਸਾਹਿਬ ਆਹ ਟੋਏ ਤੁਹਾਨੂੰ ਨਜ਼ਰ ਨਹੀਂ ਆ ਰਹੇ? ਨੈਸ਼ਨਲ ਹਾਈਵੇ ਦੇ ਉੱਪਰ ਦੋ ਟਰੱਕ ਇਦੋਂ ਪਹਿਲਾਂ ਪਲਟੇ ਆ, ਇੱਕ ਗੱਡੀ ਪਲਟੀ ਆ। ਆਹ ਗੱਟੇ ਰੱਖੇ ਹੋਏ ਆ ਇੱਥੇ, ਆਹ ਗੱਟੇ ਰੱਖੇ ਹੋਏ ਆ, ਕਿ ਆਹ ਗੱਡੇ ਗੱਟੇ ਆ ਜਿਹੜੇ ਗੱਡੀ ਪਲਟਣ ਨੂੰ ਰੋਕ ਦੇਣਗੇ? ਕੀ ਆਹ ਗੱਡੀ ਰੁਕ ਸਕਦੀ ਆ ਇੱਥੇ ਟੋਏ 'ਚ ਵੱਜਣ? ਜੇ ਗੱਡੀ ਟੋਏ 'ਚ ਵੱਜਦੀ ਆ, ਕੀ ਆਹ ਗੱਟਾਂ ਨਾਲ ਰੁਕ ਸਕਦੀ ਆ? ਤਾਂ ਇਹ ਵੱਡੇ ਆ ਹਾਦਸੇ ਨੂੰ ਸੱਦਾ ਦਿੰਦੀ ਗਵਾਹੀ ਭਰਦੀ ਆ। ਵੱਡੇ ਜਿਹੜੇ ਟੋਏ ਆ ਇਸੇ ਨੈਸ਼ਨਲ ਹਾਈਵੇ ਦੇ ਵਿੱਚ, ਕਿ ਅਸੀਂ ਬਹੁਤ ਵਾਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਗੱਲਾਂ ਲਿਆਂਦੀਆਂ ਨੇ, ਬਹੁਤ ਵਾਰ ਅਸੀਂ ਐਮਐਲਏ ਸਾਹਿਬ ਦੇ ਕੋਲੇ ਗੱਲਾਂ ਲੈ ਕੇ ਗਏ ਆ, ਪਰ ਇਹਨਾਂ ਟੋਇਆਂ ਦੇ ਉੱਪਰ, ਜੋ ਨੈਸ਼ਨਲ ਹਾਈਵੇ ਦੇ ਉੱਪਰ ਟੋਏ ਪਏ ਹੋਏ ਆ, ਉਹਨਾਂ ਦੀ ਭਰਪਾਈ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਹੀ। ਲੰਮੇ ਸਮੇਂ ਤੋਂ ਜਿਹੜਾ ਪ੍ਰਸ਼ਾਸਨ ਇੱਥੋਂ ਗੁਜ਼ਰਦਾ, ਵਿਧਾਇਕ ਸਾਹਿਬ ਵੀ ਇੱਥੋਂ ਗੁਜ਼ਰਦੇ ਹੋਣਗੇ, ਐਮਐਲਏ ਵਿਧਾਇਕ ਸਿੰਘ ਲਾਭ ਸਿੰਘ ਉਗੋਕੇ ਦਾ ਪਿੰਡ ਆ ਜਿਹੜਾ, ਉਹ ਇੱਥੋਂ ਨੇੜੇ ਹੀ ਆ, ਕਮ ਸੇ ਕਮ ਪੰਜ ਕਿਲੋਮੀਟਰ ਦੀ ਦੂਰੀ ਤੇ ਜਿਹੜੇ ਉਗੋਕੇ ਪਿੰਡ ਰਹਿ ਜਾਂਦਾ। ਤਾਂ ਵਿਧਾਇਕ ਸਾਹਿਬ ਵੀ ਇੱਥੋਂ ਜਿਹੜੇ ਉਹ ਗੁਜ਼ਰਦੇ ਹੋਣਗੇ। ਤਾਂ ਸਾਹਮਣੇ ਜਿਹੜਾ ਟਰੱਕ ਵੀ ਆ ਰਿਹਾ, ਤਾਂ ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਲੋਕਾਂ ਨੂੰ ਜਿਹੜਾ ਇੱਥੋਂ ਦੀ ਜਾਨ ਜੋਖਮ ਦੇ ਵਿੱਚ ਪਾ ਕੇ ਲੰਘਣਾ ਪੈਂਦਾ। ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਲੋਕਾਂ ਨੂੰ ਲੰਘਣਾ ਪੈਂਦਾ। ਕਿੱਥੋਂ ਆਏ ਹੋ ਜੀ? ਮਾਨਸਾ ਤੋਂ। ਇੱਥੋਂ ਦੀ ਟੋਏ ਨੇ ਤੇ ਇੱਥੋਂ ਦੀ ਲੰਘਦੇ ਹੋ?
ਹਾਂਜੀ।
ਇੱਥੋਂ ਦੀ ਪਹਿਲਾਂ ਹਾਦਸੇ ਹੋਏ ਆ ਕਦੇ?
ਹਾਂ, ਬਹੁਤ ਹਾਦਸੇ ਹੋਏ ਆ। ਉਹ ਗੱਡੀ ਇੱਕ ਦਿਨ ਉੱਥੇ ਵੱਜੀ, ਉਹ ਬਜ਼ੁਰਗ ਦੀ, ਉਹਦੀ ਲੋਕਾਂ ਨੇ ਸਹਾਇਤਾ, ਗੱਡੀ ਵੱਜੀ ਤੇ ਇੱਕ ਆਵੇ ਪਲਟੀ ਪਈ,
ਅੱਛਾ ਜੀ, ਗੱਡੀ ਗੱਡੀ ਪਲਟੀ ਆ? ਅੱਛਾ ਜੀ। ਕਹਿੰਦੇ ਤੇ ਦੋ ਦੋ ਟਰੱਕ ਵੀ ਪਲਟੇ ਆ ਕਹਿੰਦੇ ਇੱਥੇ।
ਆਵੇ ਇੱਕ ਪਲਟਿਆ ਪਿਆ ਤੇ ਇੱਕ ਪਹਿਲਾਂ ਪਲਟਿਆ।
ਹੂੰ ਰਾਤ ਨੂੰ ਰਾਤ ਨੂੰ ਗੁਜ਼ਰਦੇ ਹੋ ਕਹਿੰਦੇ ਡਰ ਹੁੰਦਾ ਹੂੰ ਮਨ ਦੇ ਵਿੱਚ?
ਡਰ ਹੈਗਾ ਹੀ ਆ ਜੀ। ਵੇਖੋ ਜੀ, ਪਤਾ ਹੀ ਨਹੀਂ ਲੱਗਦਾ ਟੋਏ ਦਾ, ਸਿਰ ਤੇ ਆ ਕੇ ਪਤਾ ਲੱਗਦਾ। ਨਾ ਪਿੱਛੇ ਕੋਈ ਇਹਦਾ ਸਪੀਡ
ਪਿੱਛੇ ਕੋਈ ਬੈਨਰ ਵੀ ਨਹੀਂ ਲਾਇਆ ਹੋਇਆ।
ਕੋਈ ਨਹੀਂ ਲਾਇਆ, ਸਾਰੇ ਪੱਟ ਕੇ ਲੈ ਗਏ ਆ।
ਹਾਂ, ਪਹਿਲਾਂ ਪਹਿਲਾਂ ਬੈਨਰ ਲੱਗੇ ਹੋਏ ਸੀ।
ਹਾਂ, ਪਹਿਲਾਂ ਲੱਗੇ ਹੋਏ ਸੀ। ਆ ਜਦੋਂ ਦਾ ਟੂਲ ਉੱਥੇ ਬਣ ਡਿਆ ਗਿਆ, ਉਦੋਂ ਦਾ ਇਹ ਸਾਰਾ ਇਹਨਾਂ ਨੇ ਪੱਟ ਕੇ ਤੇ
ਹਾਂ, ਟੂਲ ਆ ਜਿਹੜਾ ਉਹ ਮੋਗੇ ਸਾਈਡ ਬੰਦਾ।
ਉਹ ਅੱਗੇ ਬਣ ਡਿਆ ਉੱਥੇ।
ਹਾਂ, ਤੁਸੀਂ ਕਿੱਥੋਂ ਆਏ ਹੋ ਬਾਪੂ ਜੀ?
ਹਾਂਜੀ, ਅਸੀਂ ਮਾਨਸਾ ਤੋਂ ਆਏ ਜੀ।
ਮਾਨਸਾ ਤੋਂ ਆਏ ਹੋ ਜੀ, ਧੰਨਵਾਦ ਜੀ।
ਹਾਂਜੀ।
ਤਾਂ ਬਾਪੂ ਦਾ ਕਹਿਣਾ ਕਿ ਹਾਦਸੇ ਜਿਹੜੇ ਪਹਿਲਾਂ ਇੱਥੇ ਹੋਏ ਆ, ਉਹਨਾਂ ਦਾ ਕਹਿਣਾ ਕਿ ਪਹਿਲਾਂ ਇੱਥੇ ਬੈਨਰ ਲੱਗੇ ਹੋਏ ਸੀ, ਪਰ ਹੁਣ ਜਿਹੜੇ ਪਹਿਲਾਂ ਬੈਨਰ ਲੱਗੇ ਹੋਏ ਸੀ ਉਹ ਵੀ ਚੱਕ ਕੇ ਲੈ ਗਏ ਇੱਥੋਂ। ਉਹ ਚੱਕ ਕੇ ਜਿੱਥੇ ਨਵਾਂ ਟੋਲ ਪਲਾਜ਼ਾ ਬਣ ਰਿਹਾ, ਉਹ ਬੈਨਰ ਉੱਥੇ ਲਿਜਾ ਕੇ ਧਰ ਦਿੱਤੇ ਆ। ਤਾਂ ਬਾਪੂ ਦਾ ਕਹਿਣਾ ਕਿ ਅਸੀਂ ਗੁ- ਗੁਜ਼ਰਦੇ ਆ ਇੱਥੋਂ, ਗੁਜ਼ਰਨ ਵੇਲੇ ਇੱਕ ਮ- ਮਨ ਦੇ ਵਿੱਚ ਡਰ ਹੁੰਦਾ ਕਿ ਕਿਤੇ ਨਾ ਕਿਤੇ ਗੱਡੀ ਆ ਜਿਹੜੀ ਉਹ ਆਸੇ-ਪਾਸੇ ਨਾ ਹੋ ਜੇ। ਅਕਸਰ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਪਿੰਡ ਸਹਿਣਾ ਜੀ।
ਸਣਾ ਬਾਪੂ ਜੀ, ਕਿ- ਕਿੰਨੇ ਟਾਈਮ ਤੋਂ ਟੋਏ ਆ ਇੱਥੇ?
ਇਸ ਨੂੰ ਤਾਂ ਤਕਰੀਬਨ ਤਿੰਨ ਚਾਰ ਮਹੀਨੇ ਹੋ ਗਏ ਯਾਰ।
ਤਿੰਨ ਚਾਰ ਮਹੀਨੇ ਹੋ ਗਏ।
ਆਹੀ ਬੁਰਾ ਹਾਲ ਆ, ਡੇਲੀ ਦਾ ਐਕਸੀਡੈਂਟ ਹੁੰਦਾ ਇੱਥੇ।
ਹੂੰ
ਜੇ ਤੁਹਾਨੂੰ ਦਿਖਾਇਆ ਜਾਵੇ ਕੱਲ੍ਹ ਵਾਲੀ ਗੱਡੀ ਦਾ, ਉਹ ਦੇਖੋ ਕੀ ਹਾਲ, ਇੱਟਾਂ ਦਾ ਐਕਸੀਡੈਂਟ ਹੋਇਆ ਬੰਦੇ ਦਾ ਨਹੀਂ।
ਹੂੰ ਗੱਡੀ ਗੱਡੀ ਵੱਜੀ ਇੱਥੇ?
ਗੱਡੀ ਆ ਜਿਹੜਾ ਮਲਬਾ ਪੱਟਿਆ ਪਿਆ, ਮਾੜਾ ਜਿਹਾ ਟਾਇਰ ਚੜਿਆ, ਗੱਡੀ ਪਲਟ ਗਈ।
ਹੂੰ ਸਾਨੂੰ ਸਾਨੂੰ ਲੋਕਾਂ ਨੇ ਦੱਸਿਆ, ਕਹਿੰਦੇ ਟਰੱਕ ਵੀ ਪਲਟੇ ਇੱਥੇ ਗੱਡੀ।
ਟਰੱਕ ਸੀ ਭਰਿਆ ਹੋਇਆ, ਟਰੱਕ ਵੀ ਪਲਟਿਆ ਬਾਈ ਜੀ। ਟਰੱਕ ਦਾ ਮੋਹਰਲਾ ਹਿੱਸਾ ਪੱਟ ਕੇ ਮਗਰਲੇ ਟਰੱਕ ਦੇ ਹਿੱਸੇ ਦਾ ਦੇਖ ਲਓ ਕਿੰਨਾ ਥਾਂ ਨਾ, ਸਿੱਧਾ ਟੈਂਕੀ ਭੰਨ ਕੇ ਹਿੱਸੇ ਪੱਟ ਕੇ ਗੱਡੀ ਪਾਸੇ ਮਾਰੀ, ਗੱਡੀ ਪਲਟ ਕੇ ਪਹਿਲੀ ਸਾਈਡ ਜਾ ਵੜੀ।
ਹੂੰ ਹੂੰ, ਉਸ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਜਾਂ ਉਹ- ਉਹਨਾਂ ਨੇ ਟੋਏ ਭਰਨ ਦੀ ਕੋਸ਼ਿਸ਼ ਕੀਤੀ?
ਕੋਈ ਕੁਛ ਨਹੀਂ ਕਰਿਆ। ਦੇਖ ਲਓ ਮਾੜੀ ਮੋਟੀ ਮਿੱਟੀ ਜੀ ਖਿੱਚ ਕੇ ਕੇਰਾਂ ਭਰ ਗਏ, ਮੁੜ ਕੇ ਬੋਰੀਆਂ ਧਰ ਕੇ ਤੁਰ ਜਾਂਦੇ ਆ ਯਾਰ।
ਇਹ ਤਾਂ ਮਿੱਟੀ ਬਾਈ ਜੇ ਇੱਕ- ਇਹ ਇਹਦਾ ਮਿੱਟੀ ਜੇ ਇੱਕ ਵਾਰੀ ਮੀਂਹ ਪੈ ਗਿਆ ਤਾਂ ਹੋਰ ਬਹਿ ਜਾਣੇ ਥੱਲੇ।
ਇਹਦਾ ਖੁਰ ਜਾਂਦੇ ਆ ਜੀ, ਆ ਬੋਰੀਆਂ ਧਰ ਕੇ ਤੁਰ ਜਾਂਦੇ ਆ।
ਹੂੰ
ਨਾ ਕੋਈ ਪ੍ਰਸ਼ਾਸਨ ਕਰਦਾ ਇੱਥੇ, ਨਾ ਕੋਈ ਇਹ ਟੋਲ ਪਲਾਜ਼ੇ ਵਾਲੇ ਕਰ ਰਿਹਾ, ਜਿਹੜੇ ਰੋਡ ਮਹਿਕਮੇ ਵਾਲੇ ਆ।
ਹੂੰ ਉਹ ਸਿਕਿਉਰਿਟੀ ਆਫ ਉਹ ਰੋਡ ਸੇਫਟੀ ਵਾਲੇ ਬੈਠੇ ਹੋਏ ਆ ਉੱਥੇ।
ਬੁਰਾ ਹਾਲ ਆ ਵੀਰੇ, ਬਹੁਤ ਜਾਨਾਂ ਦਾ ਨੁਕਸਾਨ ਹੁੰਦਾ ਇੱਥੇ। ਉਹ ਬੈਠੇ ਹੋ, ਜੇ ਕੋਈ ਬੰਦੇ ਦਾ ਐਕਸੀਡੈਂਟ ਹੋਇਆ ਨਾ, ਉਹਨਾਂ ਦੀ ਦਵਾਈ ਬੂਟੀ ਲਾਉਂਦੇ ਆ ਜਾਂ ਕੋਈ ਸਰਟੀਫਿਕੇਟ ਵੱਜਦੀ ਆ, ਉਹਨਾਂ ਨੂੰ ਚੱਕਦੇ ਆ।
ਹੂੰ
ਹੁਣ ਉਹ ਇਹ ਰੋਡ ਤਾਂ ਬੰਦ ਨਹੀਂ ਕਰ ਸਕਦੇ, ਤਾਂ ਮਹਿਕਮੇ ਨਹੀਂ ਕਰਨਾ, ਠੀਕ ਆ ਨਾ?
ਹੂੰ ਤੁਸੀਂ ਪਹੁੰਚ ਕੀਤੀ ਐਮਐਲਏ ਸਾਹਿਬ ਕੋਲੇ, ਵਿਧਾ- ਲਾਭ ਸਿੰਘ ਉਗੋਕੇ ਕੋਲੇ?
ਮਹਿਕਮੇ ਵਾਲਾ ਕੁਛ ਨਹੀਂ ਕਰ ਰਿਹਾ ਜੀ, ਸਭ ਖਾਣ ਦੇ ਯਾਰ ਆ।
ਹਾਂ। ਹੂੰ ਵੈਸੇ ਵਿਧਾਇਕ ਨੇ ਐਮਐਲਏ ਲਾਭ ਸਿੰਘ ਉਗੋਕੇ, ਉਹਨਾਂ ਕੋਲੇ ਤੁਸੀਂ ਪਹੁੰਚ ਕੇ ਗੱਲ ਰੱਖੀ ਹੈ ਜਾਂ ਟੋਏ ਭਰਵਾ ਦਿਓ?
ਵਿਧਾਇਕ ਨੇ ਉਹਨਾਂ ਨੂੰ ਜਦੋਂ ਰੋਡ ਤੋਂ ਪਿੱਛੇ ਪੁਲੀਆਂ ਬਣਦੀਆਂ ਸੀ ਉਦੋਂ ਕਿਹਾ ਸੀ, ਉਹ ਕਹਿੰਦੇ ਵੀ ਕਰਵਾ ਦਾਂਗੇ, ਹਫ਼ਤੇ ਦਸ ਦਿਨਾਂ ਬਾਅਦ ਕਰਵਾਈਆਂ, ਜਿਹੜੀਆਂ ਇੱਕ ਦੋ ਦਿਨਾਂ 'ਚ ਕਰਨ ਵਾਲਾ ਕੰਮ ਹੁੰਦਾ।
ਹੂੰ ਹੂੰ
ਇਹਨੂੰ ਤਾਂ ਘੱਟੋ ਘੱਟ ਤਿੰਨ ਚਾਰ ਮਹੀਨੇ ਦਾ ਟੋਏ ਪੱਟੇ ਨੂੰ ਪਏ ਹੋ ਗਏ ਇਹਨਾਂ ਦੇ।
ਹੂੰ ਉਸ ਤੋਂ ਬਾਅਦ ਤੁਸੀਂ ਦੱਸ ਰਹੇ ਹੋ ਕਿ ਹਾਦਸੇ ਵੀ ਹੋ ਗਏ।
ਬਹੁਤ ਹੋਇਆ ਵੀਰ ਜੀ, ਇਹਨਾਂ ਨੂੰ ਆਪ ਤੋਂ ਪੁੱਛ ਲਓ, ਤਿੰਨ ਚਾਰ ਗੱਡੀਆਂ ਦਾ ਟਰੱਕ ਭਰੇ ਹੋਏ ਪਲਟੇ ਇੱਥੇ।
ਹਾਂ, ਉਹ ਸਾਹਮਣੇ ਵੀ ਟਰੱਕ ਇੱਕ ਪਲਟਾ ਹੋਇਆ।
ਆਹ ਪਿਆ ਜੀ, ਇਹ ਪੱਟੇ ਆਏ ਇਸੇ ਕਾਰਨ ਹੀ ਹੈ ਇਹਨਾਂ ਦਾ, ਜਿਹੜਾ ਆ ਪਲਟਿਆ ਮਲਬਾ ਇਸੇ ਚੀਜ਼ ਦੇ ਕਾਰਨ ਹੀ ਪਲਟਿਆ ਹੋਇਆ ਇਹ।
ਹੂੰ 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 ਇੰਨੇ ਵੱਡੇ ਆ,
ਦੋ ਟਰੱਕ ਇਸ ਤੋਂ ਬਾਅਦ ਵੀ ਦੋ ਟਰੱਕ ਪਲਟ ਗਏ ਬੋਰੀਆਂ ਦੇ ਭਰੇ, ਦੋ ਪਲਟ ਗਏ, ਇੱਕ ਬੋਰੀਆਂ ਭਰੀਆਂ ਹੋਈਆਂ ਟਰੱਕ ਦੇ ਉੱਤੋਂ ਦੀ ਪਲਟ ਕੇ ਟਰੱਕ ਦੇ ਮਗਰੋਂ ਬਾਡੀ ਚੋਂ ਨਿਕਲ ਕੇ ਮੂਹਰੇ ਸੌ ਤੋਂ ਗਾਹਾਂ ਪੰਦਰਾਂ ਵੀਹ ਬੋਰੀਆਂ ਡਿੱਗੀਆਂ ਫੀਡ ਵਾਲੀਆਂ।
ਇੱਕ ਟਰੱਕ ਤੋਂ ਬਾਅਦ ਚ ਦੋ ਪਲਟੇ ਨੇ। ਹਾਂ ਹੂੰ ਐਡੇ ਵੱਡੇ ਬਾਈ ਹਾਦਸੇ ਹੋਣ ਤੋਂ ਬਾਅਦ ਦੇ ਵਿੱਚ ਵੀ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਕੀਤੀ ਨਹੀਂ ਗਈ, ਟੋਏ ਭਰਨ ਦੀ ਕੋਸ਼ਿਸ਼ ਹੋਈ ਨਹੀਂ?
ਨਾ ਤਾਂ ਕੋਈ ਨਾ ਤਾਂ ਕੋਈ ਪ੍ਰਸ਼ਾਸਨ ਨੇ ਕਰਾਈ ਹੈ ਜੀ ਕਾਰਵਾਈ, ਨਾ ਕੋਈ ਮਹਿਕਮੇ ਵਾਲਾ ਕਰ ਰਿਹਾ।
ਹੂੰ ਹੂੰ ਇਹਦਾ ਭਾਵ ਵੀ ਇਹ ਹੋਰ ਵੱਡੇ ਹਾਦਸੇ ਦੀ ਉਡੀਕ ਕਰ ਰਹੇ ਆ।
ਆ ਹੁਣ ਤੁਸੀਂ ਦੇਖ ਲਓ, ਇਹ ਨਹੀਂ ਪਤਾ ਵੀ ਹਫ਼ਤੇ ਜਾਂ ਹੁਣ ਸੀਜ਼ਨ ਦਾ ਟਾਈਮ ਚੱਲ ਰਿਹਾ, ਮਸ਼ੀਨਾਂ ਵੀ ਆਉਂਦੀਆਂ, ਟਰਾਲੀਆਂ ਵੀ ਆਉਂਦੀਆਂ, ਕਿਉਂ ਹਰੇਕ ਨੂੰ ਕੰਮ ਦੀ ਤੇਜ਼ੀ ਹੁੰਦੀ ਆ।
ਹੂੰ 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 ਬਿਲਕੁਲ ਬਿਲਕੁਲ।
ਕਈ ਵਾਰੀ ਕੋਈ ਨਹੀਂ ਧਿਆਨ ਰਹਿੰਦਾ, ਇਹ ਨਹੀਂ ਪਤਾ ਵੀ ਕਿੱਥੇ ਜਾ ਕੇ ਬੰਦਾ ਟਰੈਕਟਰ ਵਾਲਾ ਡਿੱਗੇ ਜਾਂ ਕੋਈ ਮੋਟਰਸਾਈਕਲ ਵਾਲਾ ਡਿੱਗੇ ਜਾਂ ਕੋਈ ਗੱਡੀ ਵਾਲਾ ਡਿੱਗੇ।
ਜੀ ਜੀ ਬਾਈ, ਤਾਂ ਇਹਨਾਂ ਬਾਪੂ ਦਾ ਕਹਿਣਾ ਕਿ ਵੱਡੇ ਹਾਦਸੇ ਪਹਿਲਾਂ ਵੀ ਹੋਏ ਆ, ਚਾਹੇ ਇਹਨਾਂ ਦੇ ਟਰੱਕ ਜਿਹੜੇ ਦੋ ਪਲਟੇ ਆ।
ਹਾਂਜੀ।
ਤੁਹਾਨੂੰ ਦਿਖਾ ਦਿੰਦੇ ਕਿ ਜਿਹੜੀ ਇੱਟਾਂ ਪੱਟੀਆਂ ਹੋਈਆਂ ਨੇ, ਉਹ ਗੱਡੀ ਵੱਜੀ ਸੀ ਇੱਟਾਂ ਦੇ ਵਿੱਚ, ਤਾਂ ਗੱਡੀ ਜਿਹੜੀ ਵੱਜ ਕੇ ਉਹਨੂੰ ਅੱਗ ਲੱਗ ਗਈ ਸੀ, ਬੱਚੇ ਦੇ ਜਿਹੜੇ ਪੱਟ ਟੁੱਟੇ ਸੀ। ਉਸ ਤੋਂ ਬਾਅਦ ਦੇ ਵਿੱਚ ਦੋ ਟਰੱਕ ਇੱਥੇ ਪਲਟੇ ਨੇ, ਇੱਕ ਸਾਹਮਣੇ ਟਰੱਕ ਪਲਟਾ ਹੋਇਆ। ਐਡੇ ਵੱਡੇ ਹਾਦਸੇ ਹੋਣ ਤੋਂ ਬਾਅਦ ਦੇ ਵਿੱਚ ਵੀ ਨਾ ਇਸ ਪਾਸੇ ਪ੍ਰਸ਼ਾਸਨ ਦੀ ਨਿਗਾਹ ਜਾਂਦੀ ਇਹਨਾਂ ਟੋਇਆਂ ਦੇ ਵੱਲ, ਨਾ ਵਿਧਾਇਕ ਐਮਐਲਏ ਲਾਭ ਸਿੰਘ ਉਗੋਕੇ ਭਦੌੜ ਹਲਕੇ ਦੇ ਵਿੱਚ, ਵਿਧਾਨ ਸਭਾ ਹਲਕੇ ਦੇ ਵਿੱਚ ਨਾ ਉਹਨਾਂ ਦੀ ਨਜ਼ਰ ਗਈ ਹੈ ਇੱਧਰਲੇ ਪਾਸੇ ਨੂੰ। ਕੀ ਪ੍ਰਸ਼ਾਸਨ ਹੋਰ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ? ਕੀ ਐਮਐਲਏ ਸਾਹਿਬ ਇੱਥੇ ਹੋਰ ਵੱਡੇ ਹਾਦਸੇ ਦੀ ਉਡੀਕ ਕਰ ਰਹੇ ਆ? ਸੜਕ ਸੁਰੱਖਿਆ ਫੋਰਸ ਉਹ ਸਾਹਮਣੇ ਬੈਠੀ ਹੋਈ ਹੈ। ਇੱਕ ਵਾਰੀ ਕੈਮਰਾਮੈਨ ਨੂੰ ਬੇਨਤੀ ਹੈ, ਜ਼ੂਮ ਕਰਕੇ ਦਿਖਾ ਦਿੱਤਾ ਜਾਵੇ। ਉਹ ਸਾਹਮਣੇ ਉਹ ਸ਼ਾਨ ਦਾ ਆਨੰਦ ਲੈ ਰਹੇ ਆ। ਸਾਹਮਣੇ ਸੜਕ ਸੁਰੱਖਿਆ ਫੋਰਸ ਬੈਠੀ ਹੋਈ ਹੈ। ਜਦੋਂ ਕੋਈ ਹਾਦਸਾ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਆ ਕੇ ਉਹਨਾਂ ਨੇ ਗੱਡੀ ਨੂੰ ਹੱਥ ਪਾਉਣਾ, ਬੰਦੇ ਨੂੰ ਹੱਥ ਪਾਉਣਾ, ਪਰ ਟੋਇਆਂ ਦੇ ਵੱਲ ਜਿਹੜੀ ਉਹ ਨਜ਼ਰ ਨਹੀਂ ਜਾ ਰਹੀ। ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ, ਜਿਹੜਾ ਟੋਲ ਪਲਾਜ਼ਾ ਮਹਿਕਮਾ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਸਾਡੀ ਇਹੀ ਕੋਸ਼ਿਸ਼ ਸੀਗੀ ਜੋ ਨਾਕਾਮੀਆਂ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ। ਲੰਮੇ ਸਮੇਂ ਤੋਂ ਲਗਭਗ ਤਿੰਨ ਚਾਰ ਮਹੀਨੇ ਤੋਂ ਸੜਕ ਦੇ ਵਿੱਚ ਟੋਏ ਆ। ਬਾਪੂ ਦੇ ਦੱਸਣ ਦੇ ਮੁਤਾਬਕ ਨਾ ਪਹਿਲਾਂ ਭਰਨ ਦੀ ਕੋਸ਼ਿਸ਼ ਹੋਈ ਆ, ਹਾਦਸੇ ਬਹੁਤ ਵੱਡੇ ਹੋਏ ਆ, ਤੇ ਨਾ ਉਸ ਤੋਂ ਬਾਅਦ ਦੇ ਵਿੱਚ ਭਰਨ ਦੀ ਕੋਸ਼ਿਸ਼ ਕੀਤੀ ਗਈ ਆ। ਸ਼ਾਇਦ ਹੋਰ ਵੱਡੇ ਹਾਦਸਿਆਂ ਦਾ ਜਿਹੜਾ ਇੰਤਜ਼ਾਰ ਕੀਤਾ ਗਿਆ। ਜੁੜੇ ਰਹੋ punjabi lok channel ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਸੰਦੀਪ ਸ਼ਰਮਾ ਦੇ ਨਾਲ। ਧੰਨਵਾਦ।